ਲਗਾਤਾਰ ਵਿਕਾਸ ਅੱਗੇ ਕਰਾ ਰਹੇ ਆ। aam aadmi party ਦਾ ਇਹ ਏਜੰਡਾ ਹੈ ਕਿ ਜਿੱਥੇ ਲੋਕਾਂ ਨੂੰ ਵਧੀਆ ਪੜ੍ਹਾਈ ਬੱਚਿਆਂ ਨੂੰ ਦੇਣੀ ਹੈ, ਬਜ਼ੁਰਗਾਂ ਨੂੰ ਦਵਾਈ ਦੇਣੀ, ਉੱਥੇ ਨਾਲ ਨਾਲ ਪਿੰਡਾਂ 'ਚ ਸੀਵਰੇਜ, ਡਰਿੰਕਿੰਗ ਵਾਟਰ, ਰੋਕ ਜਿਹੜੀਆਂ ਸੜਕਾਂ ਦਾ ਨਿਰਮਾਣ ਹੈ, ਮਲਟੀਪਰਪਜ਼ ਆਡੀਟੋਰੀਅਮ, ਛੋਟੇ ਹਸਪੀਟਲ ਲਗਾਤਾਰ ਮਾਨ ਸਾਹਿਬ ਦੀ ਸਰਕਾਰ ਲੋਕ ਅਰਪਿਤ ਕਰ ਰਹੀ ਹੈ। ਉਸੇ ਹੀ ਕੜੀ 'ਚ ਕੱਲ ਵਿਕਾਸ ਕ੍ਰਾਂਤੀ ਸਤਾਰਾਂ ਦਸੰਬਰ ਨੂੰ ਬਠਿੰਡਾ ਜ਼ਿਲ੍ਹੇ ਦੇ ਮੌੜ ਮੰਡੀ 'ਚ ਹੋਣ ਜਾ ਰਹੀ ਹੈ ਔਰ ਮਾਨ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਇਹ ਭਰੋਸਾ ਦਿਵਾਉਂਦੇ ਆ ਕਿ ਜਿਸ ਉਮੀਦਾਂ ਨਾਲ ਪੰਜਾਬ ਦੇ ਲੋਕਾਂ ਨੇ ਐਡਾ ਵੱਡਾ ਮੈਂਡੇਟ ਦਿੱਤਾ ਸੀ, ਜਿਸ ਏਜੰਡਾ ਜਿਹੜਾ ਅਰਵਿੰਦ ਕੇਜਰੀਵਾਲ ਜੀ ਦਾ ਏਜੰਡਾ ਦੇਸ਼ ਦੀ ਰਾਜਨੀਤੀ ਨੂੰ ਬਦਲਣ ਵਾਲਾ, ਡਿਵੈਲਪਮੈਂਟ ਦਾ, ਉਹ ਲੋਕ ਹਿੱਤ ਦਾ ਜਿਹੜਾ ਏਜੰਡਾ ਹੈ, ਲੋਕ ਪੱਖੀ ਜਿਹੜਾ ਏਜੰਡਾ ਹੈ, ਉਸ ਤੇ ਲਗਾਤਾਰ aam aadmi party ਸਰਕਾਰ ਅੱਗੇ ਵਧ ਰਹੀ ਹੈ। ਸੋ ਵਿਕਾਸ ਕ੍ਰਾਂਤੀ ਰੈਲੀ ਜਿਹੜੀ ਕੱਲ ਹੋਣ ਜਾ ਰਹੀ, ਉਹਦੇ ਚ ਗਿਆਰਾਂ ਸੌ ਪੱਚੀ ਕਰੋੜ ਦੇ ਨਵੇਂ ਪ੍ਰੋਜੈਕਟ ਬਠਿੰਡਾ, ਖਾਸ ਕਰ ਮਾਲਵੇ ਦੇ ਲੋਕਾਂ ਨੂੰ ਜਿਹੜੇ ਆ ਕੱਲ ਦਿੱਤੇ ਜਾਣਗੀਆਂ ਸਗਾਤਾਂ। ਔਰ ਇਸੇ ਹੀ ਸਿਲਸਿਲੇ 'ਚ ਇੱਕ ਵੱਡਾ ਸਮਾਗਮ ਜਿਹਦੇ 'ਚ ਬਤੌਰ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਸ਼ਿਰਕਤ ਕਰਨਗੇ। ਸੋ ਇਹੀ ਅੱਜ ਦਾ ਵਿਸ਼ਾ ਸੀ। ਸੋ ਤੁਸੀਂ ਸਾਰੇ ਇਸ ਪ੍ਰੈਸ ਕਾਨਫਰੰਸ 'ਚ ਆਏ, ਤੁਹਾਡਾ ਬਹੁਤ ਧੰਨਵਾਦ। ਤੁਸੀਂ ਕੋਈ ਸਵਾਲ ਕਰਨਾ ਚਾਹੋ ਤੇ ਕਰ ਸਕਦੇ ਹੋ। शुक्रिया।
कंग साहब, इसी रैली का जो प्रोग्राम है उसको लेकर एक कंट्रोवर्सी हुई, हालांकि बाद में डी सी साहब ने जवाब मांगा है। स्कूलों में छुट्टी की गई थी, सिक्योरिटी वहां रुकी। वो पूरा मामला क्या था और क्या सरकार की बिना जानकारी के ही वहां पे छुट्टी का ऐलान किया गया?
देखिए, कुछ ऑफिसर साहबान जिनको हम कह सकते हैं कि कुछ ब्लैक शीप अवेलेबल हैं punjab के ऑफिसर, जो लगातार इस तरीके का आडंबर रचते हैं जिससे सरकार को एम्बेरसमेंट हो। punjab सरकार ने ऐसा कोई डायरेक्शन जारी नहीं किया था कि स्कूलों में छुट्टी की जाए, बल्कि आज तो पूरे punjab में पेरेंट टीचर मीटिंग जो है सभी जगह करवाई जा रही है। एक नए तरीके की एक शुरुआत की है मान साहब की सरकार ने। सो कल जो बठिंडा के कुछ एरियाज में ऐसे नोटिफिकेशन जारी हुआ है, उस पर तत्काल सरकार ने एक्शन लिया है, नोटिस लिया और उनके खिलाफ एक इन्वेस्टिगेशन जो है शुरू की गई है। बहुत बहुत धन्यवाद।